ਚਲੋ ਭਾਈ, ਵਧੀਆ ਹੋ ਗਿਆ। ਹੋਰ ਆਹ ਵਲੌਗ ਦੇ ਜਰੀਏ ਚਲ ਅਸੀਂ ਸ਼ਾਲੂ ਨੂੰ ਵੀ ਵਧਾਈ ਦਿੰਦੇ ਹਾਂ ਤੇ ਮਾਮੀ ਜੀ ਨੂੰ ਵੀ ਵਧਾਈ ਦਿੰਦੇ ਹਾਂ। ਤੁਹਾਨੂੰ ਬਹੁਤ ਬਹੁਤ ਵਧਾਈਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਕਿਵੇਂ ਹੋ ਜੀ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਜੀ ਮੈਂ ਕਰੀ ਜਾਂਦੀ ਹਾਂ ਮੰਮੀ ਦਾ ਸੂਟ ਪ੍ਰੈਸ।
ਮੰਮਾ, ਕੱਪੜੇ ਪ੍ਰੈਸ ਕਰੀ ਜਾਂਦੇ ਹੋ, ਕਿੱਧਰ ਦੀ ਤਿਆਰੀ, ਕਿੱਥੇ ਚੱਲੇ ਹੋ?
ਨਹੀਂ, ਮੈਂ ਕਿੱਥੇ ਜਾਣਾ ਭੈਣੇ, ਮੈਂ ਤਾਂ ਘਰੇ ਹੀ ਹੁੰਨੀ ਆ। ਦਾਦੀ ਚੱਲੇ ਨੇ। ਦਾਦੀ ਕਹਿੰਦੇ ਜਾਣਾ ਮੈਂ, ਮਾੜਾ ਜਿਹਾ ਕੰਮ ਆ ਜ਼ਰੂਰੀ, ਤੇ ਪ੍ਰੈਸ ਕਰਦੇ ਮੇਰੇ ਕੱਪੜੇ।
ਅੱਛਾ। ਉਹ ਧਿਆਨ ਨਾਲ ਮੇਰੇ ਲੱਗ।
ਮੈਂ ਤਾਂ ਘਰੇ ਹੀ ਆ। ਤਾਂ
ਠੀਕ।
ਬਸ ਪ੍ਰੈਸ ਹੋ ਗਏ। ਉਧਰੋਂ ਦਾਦੂ ਨੂੰ ਵੀ ਬੁਲਾਇਆ ਨਾ, ਦੋਨੇ ਜਣੇ ਜਾਣਗੇ।
ਹੂੰ, ਫਿਰ ਦਾਦੀ ਲੈ ਜਾਣਗੇ ਨਾ।
ਹਾਂ, ਇਹ ਤਾਂ ਦਾਦੀ ਨੂੰ ਪਤਾ ਵੀ ਕਿੱਥੇ ਜਾਣਾ, ਮੈਨੂੰ ਤਾਂ ਅਜੇ ਪਤਾ ਨਹੀਂ। ਮੈਨੂੰ ਤਾਂ ਕਹਿੰਦੇ ਪ੍ਰੈਸ ਕਰਦੇ ਕੱਪੜੇ, ਉਹ ਅਸੀਂ ਕਰ ਰਹੇ ਹਾਂ।
ਉਹ ਕੋਈ ਜ਼ਰੂਰੀ ਹੋਊ, ਫਟਾਫਟ ਜਾਣਾ ਹੋਊ ਨਾ।
ਹਾਂ, ਤਾਂ ਬਾਕੀ ਕਹਿੰਦੇ ਫੋਨ ਆਇਆ ਸੀਗਾ, ਦੇਖਦੇ ਲੋਕੀ।
ਹੂੰ, ਦਾਦੀ ਨੇ ਜਾਣਾ ਸੀਗਾ ਕੰਮ, ਇਸ ਕਰਕੇ ਕਰ ਰਹੇ ਮੰਮਾ ਸੂਟ ਪ੍ਰੈਸ।
ਹਾਂ,
ਸਿੱਧੂ ਆਪਣੀ ਮਸ ਲਓ, ਮੈਂ ਫੜਾਇਆ ਵਾਂ।
ਆ ਲੈ, ਦਾਦੀ ਨੂੰ ਫੜਾ ਦੇ। ਪੁੱਛ ਲਈ ਨਾਲੇ ਦਾਦੀ ਨੂੰ।
ਲਓ ਦਾਦੀ।
ਯਾਰ ਮੇਰੇ ਕੋਲ ਜੁੱਤੀ ਜਿਹੀ ਪਈ ਸੀ ਕਿਤੇ। ਆਹੋ, ਹੋਰ ਕੀ ਹੈ ਤੇ। ਚੱਲ ਕੋਈ ਨਾ, ਫਿਰ ਇਹ ਉਹ ਬਾਹਰ ਜਾਂਦਾ ਵਿੱਚ ਦੀ ਜਾਂ ਕਹਿ ਦੂੰ ਨਹੀਂ ਗੋਬਿੰਦ ਕਹਿ ਦੇ।
ਦਾਦੂ ਵੀ ਆ ਗਏ।
ਅੰਦਰ ਕੀ ਕਰਨਾ ਪੁੱਤ, ਕੀ ਕਹਿੰਦੇ ਨੇ?
ਅੰਦਰ ਹੀ ਜਾਣਾ ਹੈ? ਅੱਛਾ ਹਾਂ, ਤੁਸੀਂ ਤਾਂ ਦਾਦੀ ਨਾਲ ਜਾਣਾ ਸੀ।
ਰੂਟੀਨ ਦਿਖਾਣੀ।
ਕੱਪੜੇ ਪਾ ਲਓ, ਦਾਦੀ ਕਹਿੰਦੀ। ਸਿੱਧੂ, ਗੇਟ ਬੰਦ ਕਰ। ਡੌਗੀ ਕੋਈ ਚੀਜ਼ ਆ ਜਾਂਦੀ ਅੰਦਰ, ਗਰਮ ਹੈ, ਛੱਡ ਪਰੇ। ਆ ਜਾ, ਇੱਥੇ ਹੀ ਹੈ।
ਕੱਪੜਿਆਂ ਨੂੰ ਕੀ ਆ ਪੁੱਤ, ਚਿਪ ਚਿਪ ਕਰੀ ਜਾਂਦੇ ਨੇ ਵੀ ਉਹਨਾਂ ਤੇ ਨਾ ਵੀ ਰਹਿਣ ਦੇ ਵਿੱਚ। ਠੀਕ ਹੈ, ਚਲੋ ਆਪੇ ਪਤਾ ਲੱਗ ਜੂ।
ਆਖੇ ਵੀ ਲੱਗੇਗਾ ਕੋਈ ਬੰਦਾ ਕਿਸੇ ਦੇ ਤੂੰ ਤਾਂ
ਆ ਵੀ ਲੈ ਜਾਓ ਮੰਮੀ ਮਾਈਕ।
ਲਿਜਾਨੀ ਆ।
ਹਾਂ, ਹਨਾ।
ਕੱਲ ਨੂੰ ਆਉਂਗੇ ਦਾਦੀ?
ਹੋਰ ਰਿਪੋਰਟ ਵੀ ਲਿਆਉਂ ਫਿਰ ਮੈਨੂੰ ਹੁਣ ਕੌਣ ਰਿਪੋਰਟ ਲਿਆਊਗੀ?
ਠੀਕ ਹੈ।
ਥਾਇਰਾਇਡ ਦੀ ਮੈਂ ਤਾਂ ਆਪ ਦਿਖਾਉਣਾ, ਫਿਰ ਮੈਂ ਕਿਹਾ ਮੈਂ ਲੈ ਕੇ ਜਾਂਦੀ। ਆ ਫੋਨ ਇੱਥੇ ਰੱਖ ਲੈ ਇਹਨੂੰ।
ਦਾਦੀ, ਪਹਿਲਾਂ ਤੁਸੀਂ ਐਂ ਦੱਸੋ, ਤੁਸੀਂ ਕਿੱਥੇ ਚੱਲੇ ਹੋ?
ਅਸੀਂ ਜਾਵਾਂਗੇ ਗੁਰਦੁਆਰਾ ਸਾਹਿਬ, ਉੱਥੇ ਸ਼ਾਲੂ ਜੀ ਨੂੰ ਦਿਖਾਉਣਾ ਹੈ, ਦੇਖਣ ਆਉਣਗੇ ਮੁੰਡੇ ਵਾਲੇ।
ਹੂੰ। ਅੱਛਾ।
ਹਾਂ, ਪੱਖਾ ਕਰਨੀ।
ਤਾਂ ਹੀ ਫਿਰ ਲਾਤਾ। ਹਾਂ।
ਆ ਫੋਨ ਉੱਥੇ ਧਰ ਲਾ।
ਲੈ।
ਨਾ, ਇਹ ਲੈ ਜਾਓ।
ਆ ਜਾਂਦਾ ਮੈਂ ਹੁਣ ਉੱਥੇ ਕੀ ਕਰ ਮੇਰੇ ਕੋਲ
ਇਹਨੂੰ ਸਵਿਚ ਆਫ ਕਰ ਦੋ ਫਿਰ ਫਿਰ ਇਹਨੂੰ ਸਵਿਚ ਆਫ ਕਰ ਦੋ।
ਤੂੰ ਉੱਧਰੋਂ ਹੀ ਆ ਜਾਂਦਾ।
ਚਲੋ ਗਏ ਦਾਦੀ ਹੋਰੇ ਵੀ, ਲਾ ਲੈਨੇ ਆਪਾਂ ਗੇਟ। ਪਾਪਾ ਚੱਲੇ ਨੇਗੇ ਹੁਣ ਕੰਮ ਤੇ, ਤੇ ਅਸੀਂ ਵੀ।
ਰੱਖ ਲੈ ਚਾਰਜਰ।
ਚਾਰਜਰ ਵਗੈਰਾ, ਡਾਇਰੀ ਵਗੈਰਾ।
ਮੈਂ ਪਾਪਾ ਨੂੰ ਕਹਿੰਨੀ ਆ ਤੇਰੇ ਨੂੰ, ਮੈਂ ਉਹ ਲੈ ਲਿਆ ਕਰੋ ਸਿਰ ਤੇ ਗਿੱਲਾ ਜਿਹਾ ਕੱਪੜਾ।
ਹੋਰ ਧੁੱਪ ਕਿੰਨੀ ਹੈ।
ਹਾਂ।
ਪਾਪਾ, ਸਾਡੇ ਘਰੇ ਨਾ ਜ਼ੋਂਬੀ ਆਈ ਹੋਈ ਨੇ, ਦੀਦੀ ਨੂੰ ਬਚਾਇਆ ਸੀ।
ਦਮਾ।
ਲੈ, ਕਹਿੰਦਾ ਸਾਡੇ ਘਰੇ ਜ਼ੋਂਬੀ ਆਏ ਸੀ, ਮੈਂ ਦੀਦੀ ਨੂੰ ਬਚਾਇਆ ਸੀ। ਅੱਛਾ,
ਲੈ।
ਚਲੋ ਬਾਏ।
ਬਾਏ। ਆਜੋ ਅੰਦਰ, ਕਿੰਨੀ ਤੇਜ਼ ਧੁੱਪ ਹੈ। ਮੈਂ
ਖੜ ਜਾ, ਪਾਪਾ ਨੂੰ ਤਾਂ ਜਾ ਲੈਂਦੇ, ਇੰਨੀ ਧੁੱਪ 'ਚ ਕੰਮ 'ਚ ਗਏ ਨੇ।
ਚੱਲ।
ਗੱਡਿਆਂ ਨੂੰ ਤਿਆਰ ਕਿਆ ਹਾਏ ਨਾ ਲੱਗ ਗਿਆ।
ਬਾਏ। ਚੱਲ।
ਚੱਲ ਆ।
ਲਓ ਗੇਟ ਬੰਦ ਕਰੇ।
ਮਾਰੀ ਨੱਚਦੀ।
ਖਾਈਏ ਨਿੰਬੂ ਭੁਜੀਆ।
ਖਾਓ, ਖਾਣ ਨੂੰ ਤੇ ਹੁੰਦਾ, ਖਾ ਲਓ। ਆ ਵੀ ਰਖਾਉਣ ਵਾਲਾ ਗੇਟ ਜਿਹਾ ਨਾ।
ਆ ਗੇਟ ਜੇ ਨਾ ਸੈੱਟ ਕਰਾਉਣ ਵਾਲਾ ਹੈ, ਥੱਲੇ ਜੇ ਨੂੰ ਹੋ ਗਿਆ, ਇੱਥੋਂ ਨਾ ਉਤਰ ਕੇ ਜੇ ਤਾਂ ਉਹ ਨੀਚੇ ਨੂੰ ਅੜ ਜਾਂਦਾ ਹੈਗਾ ਗੇਟ।
ਹੋਰ ਬੜਾ ਔਖਾ ਖੁੱਲਦਾ ਕਰਦਾ ਹੈ ਤਾਂ। ਆ ਜਾ ਮੋਹ ਜਲਦੀ।
ਨੱਚਦੀ ਵਾਲੀ ਨੱਚਦੀ।
ਹੂੰ।
ਚੱਲ ਖਾ।
ਉਹਦੇ ਗਾਣਾ ਗਾਉਂਦਾ, ਮੈਨੂੰ ਬਾਲੀ ਨੱਚਦੀ ਜੱਚਦੀ ਨੀ ਨੱਚਦੀ।
ਲੱਤ ਵੀ ਲਿਆ।
ਆ ਦੇਖੋ, ਮਾੜਾ ਜਿਹਾ ਗਏ ਨਾ ਬਾਹਰ, ਫੋਨ ਵੀ ਗਰਮ ਹੋ ਗਿਆ। ਲੈ ਪਿੱਛੋਂ ਕਵਰ ਵਗੈਰਾ ਸਾਰਾ ਕੁਝ।
ਲੈ ਹੋਰ ਗਰਮੀ ਗਰਮੀ ਵੀ ਬਹੁਤ ਆ ਬਈ, ਬਹੁਤ ਜ਼ਿਆਦਾ ਗਰਮੀ ਆ। ਚੱਲ ਖਾ ਲਓ ਹੁਣ, ਲੜਾਈ ਨਹੀਂ ਕਰਿਓ ਹੁਣ, ਠੀਕ ਆ ਨਾ? ਮੈਨੂੰ ਤੰਗ ਕਰਿਓ।
ਥੈਲੀ ਵੀ ਫਾੜਤੀ ਲਿਆਉਣੀ। ਦੋ ਮਿੰਟ ਸਬਰ ਕਰਿਆ ਕਰ ਸਿੱਧੂ।
ਐ ਦੇਖ ਲੈ ਕਿੰਨਾ। ਮੈਂ ਤਾਂ ਉੱਦਾਂ ਹੀ ਮੈਂ ਖੋਲਦਾ ਸੀ, ਮੈਂ ਇੱਕਦਮ ਹੀ ਫਟ ਗਈ।
ਵੱਡੀ ਹੈ ਨਹੀਂ ਸੀ ਪੈਕਿੰਗ,
ਨਿੰਬੂ ਭੁਜੀਆ।
ਵੱਡੀ ਨਹੀਂ ਪੈਕਿੰਗ ਹੈਗੀ ਸੀ ਹਾਂ ਹੈਗੀ।
ਵੱਡੀ ਹੈ ਨਹੀਂ ਸੀ, ਚੱਲ ਕੋਈ ਨਾ, ਆਪਾਂ ਤਾਂ ਆ ਵੀ ਖਾ ਲਾਂਗੇ, ਬਸ ਸਾਨੂੰ ਖਾਣ ਨੂੰ ਚਾਹੀਦਾ ਹਲਦੀਰਾਮਸ ਨਿੰਬੂ ਫੂਲ ਮਸਾਲਾ। मुंह में पानी आ गया मेरे तो। ये चलो खाने हैं।
ਹਜੇ ਨਹੀਂ, ਬਾਅਦ ਚੋਂ ਰੁਕ ਕੇ।
ਤੇ ਲਓ ਜੀ, ਹੋ ਗਈ ਸੀ ਹੁਣ ਸ਼ਾਮ ਤੇ ਕਰ ਰਹੀ ਸੀ ਮੈਂ ਰੋਟੀ ਪਾਣੀ ਦੀ ਤਿਆਰੀ। ਤੇ ਸਬਜ਼ੀ ਤਾਂ ਮੈਂ ਬਣਾਈ ਨਹੀਂ, ਅੱਜ ਬਣਾਈ ਹੈ ਦਾਲ ਅਸੀਂ, ਤੇ ਮੈਂ ਰੋਟੀ ਬਣਾ ਰਹੀ ਸੀ ਬਸ। ਫਿਰ ਹੁਣ ਆ ਕੀ ਹੈ ਕਿੱਥੇ?
ਹੂੰ।
ਹੱਥ
ਲਾਈਟ ਬੰਦ ਕਰਤੀ ਬਾਥਰੂਮ ਦੀ?
ਹਾਂ, ਨਹੀਂ, ਮੈਂ ਨਹੀਂ।
ਅੱਛਾ, ਫਿਰ ਬਸ ਹੁਣ ਜੀ ਅਸੀਂ ਛਕਾਂਗੇ ਡਿਨਰ, ਰਾਤ ਦੀ ਰੋਟੀ ਖਾਵਾਂਗੇ।
ਦਾਦੂ ਵੀ ਆਉਣ ਵਾਲੇ ਨੇਗੇ ਹੁਣ।
ਨਾ, ਡੈਡੀ ਨੂੰ ਥੋੜਾ ਟਾਈਮ ਲੱਗ ਜੂਗਾ, ਲੇਟ ਹੋ ਜਾਣਗੇ ਕਹਿੰਦੇ ਸੀਗੇ।
ਅੱਛਾ।
ਹਾਂ, ਉੱਥੇ ਕੋਈ ਦਾ।
ਅੱਜ ਗਏ ਹੋਏ ਨੇ ਤੇ ਦਾਦੀ ਵੀ ਉੱਥੇ ਹੀ ਨੇ। ਉਹ ਦਾਦੀ ਕਹਿੰਦੇ ਮੈਂ ਕੱਲ੍ਹ ਨੂੰ ਆਉਂਗੀ।
ਹਾਂ, ਦਾਦੂ
ਦਾਦੀ ਨੇ ਕੋਈ ਟੈਸਟ ਜਿਹੜੇ ਹੈਗੇ ਉਹ ਕਰਵਾਏ ਸੀ ਤੇ ਉਹਦੀ ਰਿਪੋਰਟ ਆਉਣੀ ਹੈ, ਇਸ ਕਰਕੇ।
ਆ ਉਹਨਾਂ ਦੀ ਰਿਪੋਰਟ ਲੈਣੀ ਹੈ। ਉਹ ਕਹਿੰਦੇ ਫਿਰ ਮੈਂ ਉੱਥੇ ਹੀ ਰਹਿ ਲੂੰਗੀ, ਵੀ ਕੱਲ ਨੂੰ ਆਉਣਗੇ ਫਿਰ ਮੰਮੀ ਵੀ। ਤੇ ਦਾਦੂ ਕਹਿੰਦੇ ਸੀ ਮੈਂ ਲੇਟ ਹੋ ਜਾਊਂਗਾ ਥੋੜਾ ਅੱਜ, ਬਾਕੀ ਕੋਈ ਫੰਕਸ਼ਨ ਸੀਗਾ ਕਹਿੰਦੇ ਉੱਥੇ ਜਾ ਕੇ ਆਉਣਾ, ਫਿਰ ਮੈਂ ਇਸ ਕਰਕੇ ਥੋੜਾ ਲੇਟ ਹੋ ਜਾਊਂਗਾ।
ਹੂੰ।
ਮੈਂ ਕਿਹਾ ਚਲ ਅਸੀਂ ਆਪਣੀ ਰੋਟੀ ਬਣਾ ਲੈਂਦੇ ਆ, ਫਿਰ ਜਦੋਂ ਆਉਣਗੇ ਦਾਦੂ ਫਿਰ ਉਹਨਾਂ ਦੀ ਉਦੋਂ ਬਣਾ ਲਾਂਗੇ।
ਅੱਛਾ। ਕੀ?
ਇਹ ਗੰਚੇ ਗਿੱਲਾ ਹੋਇਆ ਪਿਆ।
ਕੋਈ ਨੀ।
ਤੈਨੂੰ ਪਾਪਾ ਨੇ ਮਨਾ ਕੀਤਾ ਸੀ ਇਹ ਲੈਣਾ ਨਹੀਂ, ਕੱਲ ਮੂੰਹ 'ਚ ਪਾਉਂਦਾ ਸੀ ਪਤਾ ਰਾਤੀ ਆ ਕੇ।
ਇਹ ਤਾਂ ਰਾਤ ਨੂੰ ਜੇ ਤੁਸੀਂ ਸੋ ਸੋ ਗਏ ਨਾ, ਐ ਇਕੱਲੇ ਹੀ ਉੱਠ ਕੇ ਐ ਗੰਚੇ ਖੇਲੀ ਜਾਵੇ ਨੀਂਦ 'ਚ।
ਨਾ ਪੁੱਤ, ਨੀਂਦ 'ਚ ਉੱਥੇ ਰੱਖ ਦੋ।
ਨੀਂਦ ਚ।
ਚਲੋ ਹੁਣ
ਦੇਖੋ, ਮੈਂ ਨਾਲੇ ਸੁੱਤਾ ਪਿਆ।
ਹੂੰ।
ਦੇਖੋ, ਮੈਂ ਪੜਾਕਾ ਪੈ ਗਿਆ ਸੀ ਯਾਰ।
ਨਹੀਂ, ਸੁਪਨੇ 'ਚ ਕਿਵੇਂ ਮਾਰਦਾ ਸੀ ਕੰਚੇ?
ਐਂ ਕਰਕੇ।
ਕਿਵੇਂ ਕਿ ਹਾਂ ਆਏ
ਹਾਂ।
ਐਂ ਖੇਲਦਾ ਸੀ।
ਅੱਖਾਂ ਬੰਦ ਸੀਗੀਆਂ, ਉੱਠ ਕੇ ਜੀ ਬੈੱਡ ਤੋਂ ਕਰਦਾ ਆਏ ਐ ਕਰੀ ਜਾਂਦਾ।
ਹਾਂ।
ਮੈਂ ਕਿਹਾ ਇਹਨੂੰ ਕੀ ਹੋ ਗਿਆ? ਇੰਨਾ ਨਹੀਂ ਖੇਲੀਦਾ ਹੁੰਦਾ, ਦੇਖ ਲੈ ਫਿਰ ਉਹੀ ਸੁੱਤਾ ਪਿਆ ਵੀ ਉਹੀ ਸੋਚਦਾ ਰਹਿਣਾ।
ਲਓ ਜੀ, ਦਾਦੂ ਵੀ ਆ ਗਏ ਨੇਗੇ। ਖੋਲੋ ਸਿੱਧੂ ਗੇਟ। ਖੋਲ ਖੋਲ ਖੋਲ।
ਜਾ ਕੇ ਆਈ।
ਆ ਜਾ
ਉਹ ਮਾੜਾ ਜਿਹਾ ਜਾ ਕੇ ਆਈ ਸੀ ਬਾਜ਼ਾਰ ਜਾ।
ਆ ਜਾ ਭਾਈ।
ਬਾਜ਼ਾਰ ਜਾ ਕੇ ਆਈ।
ਸਿੱਧੂ ਤਾਂ ਆਉਂਦੇ ਸਾਰੇ ਦਾ ਦੇਖੋ, ਦਾਦੂ ਹਲੇ ਅੰਦਰ ਆ ਕੇ ਬੈਠੇ ਵੀ ਨਹੀਂ, ਪਹਿਲੇ ਹੀ ਫੋਨ ਲੈ ਲਿਆ ਨੇ ਕਿ ਮੈਂ ਗੇਮ ਖੇਡਣੀ ਹੈ ਅੰਦਰ। ਲੱਗ ਗਿਆ ਆਪਣੀ ਗੇਮ ਰੋਬਲੌਕਸ ਦੇ ਵਿੱਚ।
ਜਾਏ ਫਿਰ ਡੈਡੀ, ਹੋ ਗਿਆ ਅੰਦਰ?
ਹਾਂ ਬੇਟਾ, ਉਹ ਗਏ ਗੁਰਦੁਆਰੇ ਆ ਗਏ ਸੀਗੇ।
ਅੱਛਾ।
ਦੋ ਕਮਰੇ ਲੈ ਲਏ ਸੀ ਤੇ ਗੁਰਦੁਆਰੇ ਚ ਇੱਕ ਪਾਸੇ ਮੁੰਡੇ ਵਾਲੇ ਬੈਠ ਗਏ, ਇੱਕ ਪਾਸੇ ਅਸੀਂ ਬੈਠ ਗਏ ਸੀ।
ਹੂੰ। ਅੱਛਾ।
ਚਲੋ ਗੱਲਬਾਤ ਕਰਕੇ ਫਿਰ ਠੰਡਾ ਠੁੰਡਾ ਪੀ ਕੇ ਉਹਨਾਂ ਨੇ ਪਹਿਲਾਂ ਕੁੜੀ ਦੇਖ ਲਈ।
ਚਲੋ।
ਉਹਨਾਂ ਦਾ ਜਿਹੜੇ ਰਿਸ਼ਤੇ ਕੁੜੀ, ਇੱਕ ਤਾਂ ਉਹਦੀ ਮੁੰਡੇ ਦੀ ਭੈਣ ਸੀ, ਭਰਜਾਈ ਸੀਗੀ, ਬਾਕੀ ਹੋਰ ਜਵਾਕ ਜਿਹੇ ਸੀਗੇ, ਇੱਕ ਭਰਾ ਵੀ ਸੀ ਉਹਦਾ।
ਹੂੰ। ਅੱਛਾ।
ਉਸ ਤੋਂ ਬਾਅਦ ਚੱਲ ਮੁੰਡਾ ਦੇਖ ਕੇ ਉੱਥੇ ਆਹਮਣੋ ਸਾਹਮਣੇ ਕਰਾ ਕੇ ਗੱਲ ਦੋਨਾਂ ਦੀ ਦੋਨਾਂ ਦੀ ਬਿਠਾ ਕੇ ਗੱਲਬਾਤ ਕਰਾ ਦਿੱਤੀ। ਡਿੰਪੀ ਕੋਲੇ ਬੈਠ ਗਈ ਸੀ ਤੇ ਚਲੋ ਹੋ ਗਿਆ ਵਧੀਆ ਫਿਰ ਘਰ।
ਚਲ। ਅੱਛਾ। ਉਧਰੋਂ ਫਿਰ ਮਾਮੀ ਹੁਣੀ ਵੀ ਆਏ ਸੀ?
ਹਾਂ, ਦੋਨੇ ਮਾਮੀਆਂ ਆਈਆਂ ਸੀ ਤੁਹਾਡੀਆਂ, ਬਾਕੀ ਉਹਦੀ ਲਾਡੀ ਦੀ ਘਰ ਲਹੂ ਬਹੂ ਆਈ ਸੀ ਤੇ
ਅੱਛਾ।
ਅੱਛਾ, ਹੋ ਗਿਆ ਫਿਰ।
ਸ਼ਾਲੂ ਵੀ ਨਾਲ ਹੀ ਲਿਆ ਆ ਗਈ ਸੀ।
ਹਾਂ, ਉਹਦੇ ਬਾਰੇ ਦੱਸਦੇ ਨੇ ਡੈਡੀ।
ਹਾਂ
ਅੱਛਾ ਅੱਛਾ।
ਉਹਦੇ ਬਾਰੇ ਦੱਸ।
ਤੇ
ਚੱਲ ਵਧੀਆ ਹੋ ਗਿਆ ਫਿਰ।
ਹੋਰ।
ਚਲੋ ਵਧੀਆ ਹੋ ਗਿਆ। ਫਿਰ ਇੱਧਰ ਘਰੇ ਆ ਗਏ ਡਿੰਪੀ ਕੇ ਘਰੇ।
ਹੂੰ।
ਅੱਛਾ।
ਡਿੰਪੀ ਕੇ ਘਰੇ ਆ ਕੇ ਚਲੋ ਚਾਹ ਪਾਣੀ ਰੋਟੀ ਰਾਟੀ ਦਾ ਇੰਤਜ਼ਾਮ ਸੀਗਾ। ਫਿਰ ਉਹ ਚਲੋ ਉੱਥੇ ਇੱਕ ਰੋਕ ਕਰਤੀ, ਉਹ ਖੰਮਣੀ ਬਣਦੀ ਉਹਦੇ ਤੇ ਸ਼ਗਨ ਦੇ
ਅੱਛਾ, ਫਿਰ ਰੋਕਾ ਕਰਤਾ।
ਪਾਪਾ, ਦੇਖਿਓ।
ਹਾਂ, ਉਹਨਾਂ ਨੇ ਕੁੜੀ ਦੇ ਪਾਤਾ ਸ਼ਗਨ
ਇਹ ਤਾਂ ਦੇਖ।
ਅੱਛਾ।
ਤੇ ਉਹਨਾਂ ਦਾ ਨਾ ਇੱਕ ਪ੍ਰਾਹੁਣਾ ਹੈਗਾ ਬੀ ਐਸ ਐਫ ਚ ਫੌਜੀ ਆ।
ਅੱਛਾ।
ਅੱਛਾ।
ਉਹ ਕਹਿੰਦੇ ਵੀ ਹੁਣੀ ਗਿਆ ਉਹ, ਜਦੋਂ ਛੁੱਟੂ ਆ ਛੁੱਟੀ ਆਊਗਾ ਦੋ ਮਹੀਨਿਆਂ ਨੂੰ ਜਾਂ ਚਾਰ ਮਹੀਨਿਆਂ ਨੂੰ, ਆਪਾਂ ਫੇਰ ਵਿਆਹ ਦਾ ਕਰ ਲਾਂਗੇ।
ਆਹੋ, ਚਲੋ ਠੀਕ ਆ, ਵਧੀਆ, ਚਲੋ ਵਧੀਆ ਹੋ ਗਿਆ ਨਾ।
ਚੱਲ ਵਧੀਆ ਹੋ ਗਿਆ, ਦੋਨੇ ਹੀ ਇੱਥੇ ਹੋ ਗਈਆਂ।
ਹਾਂ ਚਲੋ ਐ ਪਰਿਵਾਰ ਵਧੀਆ ਨਰਮ ਪਰਿਵਾਰ ਹੈਗਾ।
ਹਾਂ, ਇੱਥੇ ਹੀ Barnala ਚ।
ਇੱਕ ਤਾਂ ਉਹ ਮੁੰਡਾ ਮੋਟਰਸਾਈਕਲਾਂ ਦਾ ਕੰਮ ਕਰਦਾ, ਬੁਲਟਾਂ ਦਾ, ਉੱਥੇ ਭੂਸ਼ਣ ਡਾਕਟਰ ਦੇ ਸਾਹਮਣੇ
ਅੱਛਾ।
ਅੱਛਾ।
ਹੈ ਨਾਮ ਬਾਪੂ ਦੇ ਮੁੱਛਾਂ ਜਿਹੀ ਰੱਖੀਆਂ ਨੇ ਇਹਦੇ।
ਹੂੰ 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 ਹੂੰ। ਹਾਂ ਹਾਂ ਹਾਂ।
ਹਾਂ, ਉਹ ਇੱਕ ਏਸੀਆਂ ਦਾ ਕੰਮ ਕਰਦਾ ਜਿਹੜਾ ਛੋਟਾ ਹੈਗਾ। ਇਹ ਵੱਡਾ ਜਿਹੜਾ ਮੋਬਾਈਲ ਕੰਪਨੀ ਸੀ ਪਹਿਲਾਂ, ਹੁਣ ਪਤਾ ਨਹੀਂ ਇਮੀਗ੍ਰੇਸ਼ਨ ਤੇ ਫੋਨਾਂ ਫੋਨਾਂ ਵੀ ਕਰਦਾ ਹੈ।
ਅੱਛਾ ਅੱਛਾ।
ਇਹ ਪਰਿਵਾਰ ਨਰਮ ਹੈ, ਕਹਿੰਦੇ ਵੀ ਕੋਈ ਨਸ਼ਾ ਨਹੀਂ ਪੱਤਾ ਨਹੀਂ, ਖਾਂਦਾ ਨਹੀਂ ਪੀਂਦਾ ਨਹੀਂ।
ਚਲੋ ਆਪੇ ਪਰਮਾਤਮਾ ਫਿਰ ਦੇਖ ਲਓ ਸੁਣਦਾ, ਵਧੀਆ ਕਰਤਾ।
ਉਹ ਦੇਖੋ ਸੰਜੋਗਾਂ ਦੀ ਗੱਲ ਹੈ ਪੁੱਤ, ਅੱਜ ਤੋਂ ਅੱਜ ਤੋਂ ਦੋ ਸਾਲ ਪਹਿਲਾਂ ਇਹੀ ਮੁੰਡਾ ਦੇਖਣ ਗਏ ਸੀ।
ਹਾਂਜੀ, ਹੋਰ।
ਇਹ ਕਹਿੰਦਾ ਮੈਂ ਬਾਹਰ ਜਾਣਾ ਉਦੋਂ ਕਹਿੰਦਾ।
ਹੂੰ
ਦੇਖ ਲਓ ਫਿਰ ਦੋ ਹਾਂ ਦੇਖ ਕੇ ਤਾਂ ਆਏ ਸੀ, ਵਿੱਕੀ ਤੇ ਮੈਂ ਗਏ ਸੀਗੇ।
ਅੱਛਾ, ਇਹ ਦੇਖਿਆ ਸੀ ਪਹਿਲਾਂ? ਆਹਾ।
ਹੋਰ
ਹੂੰ, ਸੰਯੋਗ ਦੀ ਗੱਲ ਆ, ਜਿੱਥੇ ਹੁੰਦੇ ਆ ਖਿੱਚ ਲਿਆਉਂਦੇ।
ਸੰਜੋਗ ਆ, ਦੇਖ ਲਓ ਉੱਥੇ ਹੀ ਫਿਰ ਹਨਾ।
ਦੁਬਾਰਾ ਫਿਰ ਉੱਥੇ ਹੀ।
ਚਲੋ ਭਾਈ ਵਧੀਆ ਹੋ ਗਿਆ। ਹੋਰ ਆਹ ਵਲੌਗ ਦੇ ਜਰੀਏ ਚਲ ਅਸੀਂ ਸ਼ਾਲੂ ਨੂੰ ਵੀ ਵਧਾਈ ਦਿੰਦੇ ਹਾਂ ਤੇ ਮਾਮੀ ਜੀ ਨੂੰ ਵੀ ਵਧਾਈ ਦਿੰਦੇ ਹਾਂ। ਤੁਹਾਨੂੰ ਬਹੁਤ ਬਹੁਤ ਵਧਾਈਆਂ ਤੇ ਬਹੁਤ ਜ਼ਿਆਦਾ ਵਧਾਈਆਂ ਵੀ।
ਸਾਰਿਆਂ ਨੂੰ ਬਹੁਤ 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 ਭਾਈ ਵਧਾਈਆਂ ਤੁਹਾਨੂੰ ਸਾਰਿਆਂ ਨੂੰ।
ਚਲੋ ਵਧੀਆ, ਇੱਥੇ ਆ ਗਈਆਂ ਦੋਨੇ। ਉਹਨਾਂ ਦੀ ਵੱਡੀ ਬੇਟੀ ਵੀ ਇੱਥੇ ਹੀ ਹੈ ਮਾਮੀ ਜੀ ਦੀ ਤੇ ਇਹ ਛੋਟੀ ਦਾ ਵੀ ਇੱਥੇ ਹੀ ਮਤਲਬ ਰੋਕਾ ਹੋ ਗਿਆ।
ਭੂਆ ਭਤੀਜੀਆਂ ਭੂਆ ਭਤੀਜੀਆਂ ਇੱਥੇ ਹੀ ਹੋ ਗਈਆਂ।
ਹਾਂ, ਨਹੀਂ ਚਲੋ ਵਧੀਆ, ਬਹੁਤ ਵਧੀਆ। ਤੇ ਬਾਕੀ ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ ਤੇ ਬਹੁਤ ਵਧੀਆ ਖੁਸ਼ੀ ਦੀ ਗੱਲ ਹੈ। ਤੇ ਬਾਕੀ ਹੁਣ ਅਸੀਂ ਕਰਦੇ ਹਾਂ ਜੀ ਵਲੌਗ ਦਾ ਇੱਥੇ ਹੀ ਐਂਡ। ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤੇ ਲਾਈਕ ਤੇ ਸ਼ੇਅਰ ਕਰਿਓ ਤੇ ਬਾਕੀ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮਿਲਦੇ ਹਾਂ ਜੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਜੀ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Hello guys.
ਓਏ ਮੰਮਾ ਸਿੱਧੇ ਲੈ ਕੇ ਕਹਿੰਦਾ ਹੈਲੋ ਗਾਇਸ, ਮੇਰੀ ਐਨਕ ਪਾ ਕੇ।
ਓਏ ਅੱਖਾਂ ਚ ਅਸਰ ਪੈ ਜੂ, ਹਟਦਾ ਨਹੀਂ।
ਇਹ ਚ ਦੇਖਣਾ
ਪਾਗਲ।
ਪੱਖਾ ਲਾ ਦੇ ਅੰਦਰ।
ਬਸ ਇੰਨਾ ਵਧੀਆ।